ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਦੇ ਵਿੱਚ ਵੰਡੇ Punjab State Power Corporation Limited ਸਮੇਤ ਵੱਖ-ਵੱਖ ਵਿਭਾਗਾਂ ਦੇ ਨਵਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ। ਕਿਹਾ ਕਿ ਸਾਰੇ ਨੌਜਵਾਨਾਂ ਨੂੰ ਮਿਲੀ ਬਿਨਾਂ ਕੈਸ਼ ਤੇ ਬਿਨਾਂ ਸਿਫਾਰਿਸ਼ ਤੋਂ ਨੌਕਰੀ। ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਤਰਨਤਾਰਨ ਦੀ ਜਿਮਨੀ ਚੋਣ ਦੌਰਾਨ ਭਾਈ ਜੈਤਾ ਜੀ ਦੀ ਤਸਵੀਰ ਦੀ ਹੋਈ ਬੇਅਦਬੀ ਦੇ ਮਾਮਲੇ ਤੇ ਕਾਂਗਰਸ ਤੇ ਚੁੱਕੇ ਸਵਾਲ, ਕਿਹਾ ਕਿ ਕਾਂਗਰਸ ਨੂੰ ਸਮੁੱਚੇ ਪੰਥ ਤੇ ਪੰਜਾਬੀਆਂ ਤੋਂ ਮੰਗਣੀ ਚਾਹੀਦੀ ਹੈ ਮੁਆਫੀ।
ਤਰਨਤਾਰਨ ਦੇ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਬੇਕਦਰੀ ਕੀਤੀ ਹੈ ਗੁਰੂ ਸਾਹਿਬ ਦੀ ਤਸਵੀਰ ਦੀ, ਉਹ ਇਹ ਸਾਬਿਤ ਕਰਦੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਐਂਟੀ ਸਿੱਖ ਮਾਨਸਿਕਤਾ ਰੱਖਦੀ ਹੈ, ਐਂਟੀ ਪੰਥ ਮਾਨਸਿਕਤਾ ਰੱਖਦੀ ਹੈ। ਇਹਨਾਂ ਦੇ ਮਨਾਂ 'ਚ ਗੁਰੂਆਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਕੋਈ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਸਤਿਕਾਰ ਨਹੀਂ ਹੈ। ਸੋ ਮੈਂ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇਸ ਦਾ ਵਿਰੋਧ ਕਰਦਾ ਹਾਂ, ਇਹਨੂੰ ਕੰਡੈਮ ਕਰਦਾ ਹਾਂ, ਉੱਥੇ ਕਾਂਗਰਸ ਪਾਰਟੀ ਤੋਂ ਮੰਗ ਵੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਗੁਰੂ ਸਾਹਿਬ ਦੀ ਤਸਵੀਰ ਦੀ ਇਹਨਾਂ ਨੇ ਬੇਕਦਰੀ ਕੀਤੀ ਹੈ ਔਰ ਜਿਸ ਤਰੀਕੇ ਨਾਲ ਸਿਰਫ ਔਰ ਸਿਰਫ ਵੋਟਾਂ ਦੇ ਲਾਹੇ ਲਈ ਸਿੱਖ ਪੰਥ ਦਾ ਜਿਹੜਾ ਮਿਸਯੂਜ਼ ਇਹ ਕਰਦੇ ਆ, ਗੁਰੂ ਸਾਹਿਬਾਨਾਂ ਨੂੰ ਵੀ ਦਿਖਾਵੇ ਲਈ ਸਤਿਕਾਰ ਦਿੰਦੇ ਆ, ਉਹਦੇ ਲਈ ਤਰਨਤਾਰਨ ਦੇ ਉਸ ਜਲਸੇ ਲਈ ਜਿਹਦੇ 'ਚ ਕਾਂਗਰਸ ਲੀਡਰਸ਼ਿਪ ਦੀ ਫੋਟੋ ਗੁਰੂ ਸਾਹਿਬਾਨਾਂ ਦੇ ਉੱਪਰ ਲਾਈ, ਉਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਨੂੰ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ। ਦੁਨੀਆ ਭਰ 'ਚ ਵਸਦੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬਾਨਾਂ ਨੂੰ ਮੰਨਣ ਵਾਲੀ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਉਹਨਾਂ ਦੇ ਕਾਂਗਰਸ ਪਾਰਟੀ ਦੇ ਇਸ ਐਕਟ ਦਾ, ਇਸ ਘਟੀਆ ਹਰਕਤ ਦਾ ਅਸੀਂ ਵਿਰੋਧ ਕਰਦੇ ਹਾਂ, ਕੰਡੈਮ ਕਰਦੇ ਹਾਂ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਸਿਆਸੀ ਆਗੂਆਂ ਦੇ ਵਿਰੋਧ ਦਾ ਕੀਤਾ ਗਿਆ ਖੰਡਨ। ਕਿਹਾ ਕਿ ਕੁਝ ਵਿਦਿਆਰਥੀਆਂ ਵੱਲੋਂ ਆਪ ਹੁਦਰੇਪਣ ਦੇ ਵਿੱਚ ਕੀਤਾ ਗਿਆ ਸੰਸਦ ਮੈਂਬਰਾਂ ਦਾ ਵਿਰੋਧ ਤੇ ਇਸ ਦੇ ਲਈ ਮੰਗੀ ਗਈ ਮੁਆਫੀ।
ਦੋਸਤੋ, ਜਿਵੇਂ ਅੱਜ ਸਾਰਿਆਂ ਨੂੰ ਪਤਾ ਕਿ ਅੱਜ ਮੋਰਚੇ ਵਿੱਚ ਸੰਸਦ ਮੈਂਬਰ ਮੀਤ ਹੇਅਰ ਤੇ ਮਾਲਵਿੰਦਰ ਕੰਗ ਪਹੁੰਚੇ ਸੀ। ਉਹਨਾਂ ਦੇ ਇੱਥੇ ਪਹੁੰਚਣ ਸਮੇਂ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਤੇ ਪੀਯੂ ਬਚਾਓ ਮੋਰਚਾ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੀ ਸਮਝ ਅਨੁਸਾਰ ਆਰਐਸਐਸ ਤੇ ਬੀਜੇਪੀ ਦੇ ਲੀਡਰਾਂ ਤੋਂ ਬਿਨਾਂ ਪੰਜਾਬ ਦੀ ਹਰੇਕ ਸਿਆਸੀ ਧਿਰ ਦਾ ਜਿਹੜਾ ਨੁਮਾਇੰਦਾ ਤੇ ਉਹਨਾਂ ਦਾ ਲੀਡਰ ਇਸ ਮੋਰਚੇ 'ਚ ਭਾਗੀਦਾਰ ਆ ਤੇ ਜਿੰਨੀਆਂ ਵੀ ਜਨਤਕ ਜਮਹੂਰੀ ਜਥੇਬੰਦੀਆਂ ਨੇ ਉਹ ਵੀ ਇਸ ਮੋਰਚੇ 'ਚ ਭਾਗੀਦਾਰ ਨੇ ਤੇ ਇਹਨਾਂ ਦੇ ਤਮਾਮ ਲੀਡਰ ਸਾਹਿਬਾਨ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਜਿਹੜੀ ਅੱਜ ਘਟਨਾ ਵਾਪਰੀ ਉਹ ਕੁਝ ਵਿਅਕਤੀਆਂ ਵੱਲੋਂ ਕੀਤੀ ਗਈ ਇੱਕ ਆਪ ਹੁਦਰੀ ਕਾਰਵਾਈ ਸੀ।
ਤੇ ਉਹਨਾਂ ਵਿਅਕਤੀਆਂ ਨੇ ਮੋਰਚੇ ਅੱਗੇ ਆਪਣੀ ਗਲਤੀ ਮੰਨੀ ਆ ਤੇ ਸਾਨੂੰ ਭਰੋਸਾ ਦਿਵਾਇਆ ਕਿ ਅਜਿਹੀ ਜਿਹੜੀ ਘਟਨਾ ਉਹ ਦੁਬਾਰਾ ਨਹੀਂ ਵਾਪਰੂਗੀ। ਮੋਰਚਾ ਇਹਨੂੰ ਆਪਣੇ ਅਨੁਸ਼ਾਸਨ ਦੀ ਉਲੰਘਣਾ ਮੰਨਦਾ ਤੇ ਮੋਰਚਾ ਜ਼ਿੰਮੇਵਾਰੀ ਲੈਂਦਾ ਕਿ ਭਵਿੱਖ ਵਿੱਚ ਇਹੋ ਜਿਹੀ ਕੋਈ ਵੀ ਘਟਨਾ ਮੋਰਚੇ ਤੇ ਨਹੀਂ ਵਾਪਰੂਗੀ। ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਰੇ ਲੀਡਰਾਂ ਦਾ ਇੱਥੇ ਜੀ ਆਇਆਂ ਨੂੰ ਆ। ਮੋਰਚਾ ਚੜ੍ਹਦੀ ਕਲਾ 'ਚ ਆ। ਮੋਰਚਾ ਜਿੰਨੀਆਂ ਵੀ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ, ਉਹਨਾਂ ਦਾ ਖੰਡਨ ਕਰਦਾ ਤੇ ਸਾਰੀਆਂ ਸਿਆਸੀ ਧਿਰਾਂ ਦੇ ਲੀਡਰਾਂ ਨੂੰ ਇੱਥੇ ਆਉਣ ਦਾ ਸੱਦਾ ਦਿੰਦਾ ਤੇ ਜੀ ਆਇਆਂ ਆਖਦਾ। ਬਹੁਤ ਬਹੁਤ ਧੰਨਵਾਦ।
ਮੁੱਖ ਮੰਤਰੀ ਭਗਵੰਤ ਮਾਨ ਦੀ ਏਆਈ ਵੀਡੀਓ ਵਾਇਰਲ ਕਰਨ ਵਾਲੇ ਜਗਮਨ ਸਮਰਾ ਤੇ ਉਸਦੇ ਬੇਟੇ ਦੇ ਖਿਲਾਫ ਲੁਧਿਆਣਾ ਪੁਲਿਸ ਨੇ ਲੁੱਕਆਊਟ ਸਰਕੂਲਰ ਕੀਤਾ ਜਾਰੀ। ਦੋਵਾਂ ਦੇ ਖਿਲਾਫ ਇਨਵੈਸਟਰ ਦੇ ਨਾਲ ਧੋਖਾਧੜੀ ਦਾ ਤੇ ਪੁਰਾਣਾ ਦੱਸਿਆ ਜਾ ਰਿਹਾ ਹੈ ਮਾਮਲਾ। ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਹਾਈ ਕੋਰਟ ਤੋਂ ਨਹੀਂ ਮਿਲੀ ਕੋਈ ਵੀ ਰਾਹਤ। ਹਾਈ ਕੋਰਟ ਨੇ ਇੱਕ ਪੁਰਾਣੇ ਮਾਮਲੇ ਦੇ ਵਿੱਚ ਮਜੀਠੀਆ ਨੂੰ ਅਗਾਊਂ ਜ਼ਮਾਨਤ ਦੇਣ ਤੋਂ ਕੀਤਾ ਇਨਕਾਰ। ਪੰਜਾਬ ਸਰਕਾਰ ਵੱਲੋਂ ਮੋਗਾ ਦੀ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਗਬਨ ਦੇ ਇਲਜ਼ਾਮਾਂ ਤਹਿਤ ਕੀਤਾ ਗਿਆ ਅਹੁਦੇ ਤੋਂ ਸਸਪੈਂਡ। ਸਸਪੈਂਸ਼ਨ ਦੌਰਾਨ ਅਧਿਕਾਰੀ ਨੂੰ ਚੰਡੀਗੜ੍ਹ ਦਫ਼ਤਰ ਵਿਖੇ ਲਵਾਉਣੀ ਪਵੇਗੀ ਹਾਜ਼ਰੀ। ਹੁਸ਼ਿਆਰਪੁਰ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਦੇ ਉਪ ਪ੍ਰਧਾਨ ਰਜਿੰਦਰ ਰਾਣਾ ਤੇ ਹੋਇਆ ਹਮਲਾ। ਸ਼ਿਵ ਸੈਨਾ ਆਗੂ ਨੇ ਭੱਜ ਕੇ ਬਚਾਈ ਆਪਣੀ ਜਾਨ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ये मामला पहले तो दोनों गुटों की कोई लड़ाई थी, इनका आज तारीख थी कोर्ट में, तो तारीख के बाद जब ये वापस आ रहे थे, इनकी आपस में थोड़ी बहुत बहसबाजी हुई है। उसके बाद एक गाड़ी आई है, उस गाड़ी ने वहाँ पे कहते कि दो तीन आदमी थे, उन्होंने दूसरी गाड़ी पे कोई अपने हथियारों के साथ उसको शीशे वगैरह तोड़ दिए और उसके बाद वो दोनों गाड़ियाँ एक दूसरे के पीछे स्पीड से भागी वहाँ से। इतना तो अकरेंस वहाँ हुआ है। उसके बाद कोई हवाई फायर भी हुआ है, उसको वेरीफाई कर रहे हैं कि फायर किसने किया। तो फिर ये गाड़ी जाके आगे किसी बुज़ुर्ग कोई लेडी थी जिसकी उम्र कुछ सत्तर साल के करीब थी और उसके उससे टकराने के उससे उसकी मौत हो गई। तो उसके बाद एफ आई आर दर्ज कर ली है दोनों पार्टियों को, जो भी बनता है अकॉर्डिंग टू लॉ हम आगे एफ आई आर दर्ज करके अगली कार्रवाई करेंगे।
कुछ पता चल रहा है, कुछ इनका सुबह झगड़ा हुआ था कोर्ट में, उसके बाद सारा ये सारा मामला।
हाँ, अब पता चला कि थोड़ा बहुत हुआ था तो कोई तकरार, गाली गलौच हुआ था आपस में, उसके बारे में इंफॉर्मेशन हमें अब पता लगी। उसके बाद कार्रवाई करते हैं जो भी बनती।
ਲੁਧਿਆਣਾ ਬਣਿਆ ਦੇਸ਼ ਦਾ ਸਭ ਤੋਂ ਦੂਜਾ ਗੰਦਾ ਸ਼ਹਿਰ ਤੇ ਸਵੱਛ ਭਾਰਤ ਮਿਸ਼ਨ ਦੀ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਸੂਚੀ ਦੇ ਵਿੱਚ ਨੇ ਦਸ ਸ਼ਹਿਰਾਂ ਦੇ ਨਾਮ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਭਾਈ ਜੈਤਾ ਜੀ ਦੀ ਤਸਵੀਰ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਦਸ ਨਵੰਬਰ ਨੂੰ ਕੀਤਾ ਤਲਬ ਤੇ ਇਸ ਦੇ ਨਾਲ ਹੀ ਜ਼ਿਲ੍ਹਾ ਚੋਣ ਅਫਸਰ ਨੂੰ ਸਤਾਰਾਂ ਸਤੰਬਰ ਤੱਕ ਰਿਪੋਰਟ ਦੇਣ ਦੇ ਲਈ ਵੀ ਕਿਹਾ।
ਵੂਮੈਨਜ਼ ਕ੍ਰਿਕਟ ਵਰਲਡ ਕੱਪ ਦੀ ਟੀਮ ਦੀਆਂ ਖਿਡਾਰਨਾਂ ਦਾ ਮੋਹਾਲੀ ਦੇ ਹਵਾਈ ਅੱਡੇ ਤੇ ਹੋਇਆ ਭਰਵਾਂ ਸਵਾਗਤ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਸਮੇਤ ਵਿਧਾਇਕਾ ਡਾਕਟਰ ਅਮਨਦੀਪ ਅਰੋੜਾ ਨੇ ਵੀ ਕੀਤਾ ਭਰਵਾਂ ਸਵਾਗਤ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।